ਹਾਂ ਜੀ ਇੱਕ ਕੱਲਾ ਸਰਦਾਰ ਹੈ ਪੂਰੀ ਟੀਮ ਦੇ ਵਿੱਚ ਤੇ ਸਾਰੇ ਨੂੰ ਬੋਲਦੇ ਨੇ ਸਿੰਘ ਇਜ਼ ਕਿੰਗ ਤੇ ਸਹੀ ਗੱਲ ਵਾਈ ਗੁਰੂ ਤੇ ਸਦਾ ਕਿਰਪਾ ਰੱਖਿਓ ਸਿੱਖੀ ਸਰੂਪ ਆ ਤੇ ਸਦਾ ਉਹ ਇਸੇ ਰਵੇ ਚੜ੍ਹਦੀ ਕਲਾ ਚ ਰਵੇ ਕਿੱਨੇ ਚਲੇ ਜਾਂਦੇ ਨੇ ਗਰਾਊਂਡ ਦੇ ਵਿੱਚ ਉਹਨੇ ਕਿਹਾ ਆਓ ਪਾਪਾ ਜੀ ਮੇਰੇ ਨਾਲ ਚੱਲੋ ਉਸੇ ਮੁੰਡਿਆਂ ਨਾਲ ਮੈਨੂੰ ਖੜਾ ਕੇ ਆਓ ਮੈਂ ਉਸੇ ਆਖੜਾ ਯਾਰ ਇਹਨੂੰ ਨਾਲ ਕਰਾਓ ਘੜੀਕਾ ਉੱਥੇ ਖੇਡ ਕੇ ਜਾਣਾ ਤੇ ਰਾਤੀ ਮੈਚ ਹਾਂ ਤਾਂ ਵੇਖਿਆ ਨਹੀਂ ਜੀ ਦੋ ਹੋਰ ਸਰ ਦੇਤੇ ਜੀ ਅਹੀਂ ਸਾਡਾ ਬੀਬੀ ਵਾਧਿਆ ਮੁੜ ਕੇ ਫਿਰ ਜਬਰੂ ਰਾਤ ਫੜੇ ਫੜਾ ਕੇ ਅਹੀਂ ਪੁੱਛਦੇ ਰਹੇ ਆਪਣੇ ਮੇਰੇ ਨੂੰ ਵੀ ਹਾਂ ਕੀ ਬਣਿਆ ਕੀ ਬਣਿਆ ਉਹ ਇੱਕ ਰਾਹ ਦਾ ਬਰਾਬਰ ਦੇ ਜਾਣਦੇ ਆ ਮੈਂ ਕਿਹਾ ਵੀ ਹੱਦੋਗੀ ਚਲੋ ਕੋਈ ਗੱਲ ਨਹੀਂ ਕੇ ਮੁੜ ਕੇ ਜਾ ਕੇ ਮੈਨੂੰ ਦੱਸਿਆ ਤਾਂ ਵੀ ਇੰਡੀਆ ਨੇ ਮੈਚ ਜਿੱਤ ਲਿਆ ਮੈਂ ਬਹੁਤ ਵਧੀਆ ਚਲੋ ਮੁੜ ਕੇ ਨੀਂਦ ਵਧੀ ਆ ਗਈ ਸਤਿਕਾਰ ਜੀ ਮੇਰਾ ਨਾਮ ਲਾਪ੍ਰੀ ਸਿੰਘ ਮੈਂ ਅਰਸ਼ਦੀਪ ਦਾ ਮਾਮਾ ਤੇ ਅਰਸ਼ਦੀਪ ਨੇ ਰਾਤ ਵਾਲੇ ਮੈਚ ਦੇ ਵਿੱਚ ਬਹੁਤ ਸੋਹਣੀ ਬੋਲਿੰਗ ਕੀਤੀ ਬੜਾ ਪੰਜਾਬ ਦੇ ਵਿੱਚ ਸਾਰੇ ਦੁਨੀਆ ਦੇ ਵਿੱਚ ਸਿੱਖ ਜਗਤ ਦੇ ਵਿੱਚ ਸਾਰਿਆਂ ਦੇ ਵਿੱਚ ਨਾਮ ਰੌਸ਼ਨ ਕੀਤਾ ਉਹਨੇ ਅਰਸ਼ਦੀਪ ਸ਼ੁਰੂ ਤੋਂ ਹੀ ਆਪਣੇ ਜਿਹੜਾ ਵਾ ਉਹਦਾ ਲਗਾਵ ਬਹੁਤ ਸੀ ক্রিকেট ਦੇ ਵੱਲ ਉਹਨੇ ਸ਼ੁਰੂ ਤੋਂ ਹੀ ਆਪਣਾ ক্রিকেট ਨੂੰ ਇੱਕ ਜਨੂਨ ਦੀ ਤਰ੍ਹਾਂ ਲਿਆ ਤੇ ਅੱਜ ਇਸ ਮੁਕਾਮ ਤੇ ਪਹੁੰਚਿਆ ਉਸ ਜਨੂਨ ਦਾ ਹੀ ਨਤੀਜਾ ਹੈ ਕਿ ਉਹ ਉਸ ਮੁਕਾਮ ਤੇ ਪਹੁੰਚ ਸਕਿਆ ਰਾਤ ਵਾਲੇ ਮੈਚ ਬਾਰੇ ਜੇ ਗੱਲ ਕਰੀਏ ਤਾਂ ਰਾਤ ਵਾਲਾ ਮੈਚ ਬਹੁਤ ਫਸਵਾ ਹੈ ਅਰਸ਼ਦੀਪ ਦੀ ਬੋਲਿੰਗ ਬਹੁਤ ਵਧੀਆ ਵਿਕਟ ਟੂ ਵਿਕਟ ਬੋਲਿੰਗ ਹੋ ਉਹ ਈਸੀਐਸਟੀਪੀ ਬਾਕੀ ਰੋਹਿਤ ਸ਼ਰਮਾ ਵੱਲੋਂ ਬਹੁਤ ਸਪੋਰਟ ਸੀ ਕਿ ਹਾਂ ਫੁੱਲ ਬੋਲਿੰਗ ਕਰ ਇਸ ਕਰਕੇ ਅਰਸ਼ਦੀਪ ਨੇ ਬਹੁਤ ਵਧੀਆ ਪਰਫਾਰਮੈਂਸ ਕੀਤੀ ਸਾਨੂੰ ਮਾਣ ਆ ਸਾਡੇ ਪਣੇਵੇਂ ਤੇ ਸਾਨੂੰ ਮਾਣ ਆ ਗਰਦਾਸਪੁਰ ਨੂੰ ਬਟਾਏ ਨੂੰ ਪੰਜਾਬ ਨੂੰ ਸਾਰੇ ਇੰਡੀਆ ਨੂੰ ਕਿ ਸਾਰੇ ਦੁਨੀਆ ਨੂੰ ਹੀ ਅਰਸ਼ਦੀਪ ਤੇ ਮਾਣ ਆ ਕਿ ਉਹਨੇ ਇੰਨੀ ਵਧੀਆ ਪਰਫਾਰਮੈਂਸ ਕੀਤੀ ਤੇ ਬਾਕੀ ਸਾਰੇ ਜਿੰਨੇ ਵੀ ਉਹਦੇ ਫੈਨ ਫੋਲੋਇੰਗ ਆ ਜਾਂ ਜਿੰਨੇ ਵੀ ਉਹਦੇ ਸ਼ੁਭਚਿੰਤਕ ਆ ਇਹ ਸਾਰਾ ਕੁਝ ਉਹਨਾਂ ਦੀਆਂ ਦੁਆਵਾਂ ਦੇ ਕਰਕੇ ਹੀ ਆ ਕੱਲਾ ਬੰਦਾ ਕੁਝ ਨਹੀਂ ਕਰ ਸਕਦਾ ਬਹੁਤ ਸਾਰੀਆਂ ਦੁਆਵਾਂ ਉਹਦੇ ਨਾਲ ਸੀ ਉਹਦਾ ਲੱਕ ਉਹਦੇ ਨਾਲ ਸੀ ਕਿ ਜਿਹੜਾ ਉਹ ਇਸ ਟਾਈਮ ਇਸ ਮੁਕਾਮ ਤੇ ਪਹੁੰਚਿਆ ਵਾ ਬਹੁਤ ਮਿਹਨਤ ਕੀਤੀ ਬੱਚੇ ਨੇ ਸਾਡੀਆਂ ਅੱਖਾਂ ਦੇ ਸਾਹਮਣੇ ਸਾਡੇ ਹੱਥਾਂ ਵਿੱਚ ਸਭ ਕੁਝ ਇਹ ਨਿਕਲਿਆ ਵਾ ਅਸੀਂ ਦੇਖਿਆ ਵਾ ਵੀ ਹਾਂ ਉਹਨੇ ਕਿੰਨਾ ਹਾਲਾਤਾਂ ਦੇ ਵਿੱਚੋਂ ਨਿਕਲ ਕੇ ਇਸ ਟਾਈਮ ਇਸ ਮੁਕਾਮ ਤੇ ਪਹੁੰਚਿਆ ਵਾ ਕਾਮਯਾਬੀ ਦੇਖਣੀ ਕਾਮਯਾਬੀ ਕਾਮਯਾਬ ਹੋਏ ਬੰਦੇ ਨੂੰ ਵੇਖਣਾ ਬਹੁਤ ਵਧੀਆ ਲੱਗਦਾ ਵਾ ਪਰ ਕਾਮਯਾਬ ਪਹੁੰਚਣ ਤੱਕ ਕਿੰਨਾ ਮੁਸ਼ਕਲਾਂ ਦੇ ਵਿੱਚੋਂ ਨਿਕਲ ਕੇ ਅੱਗੇ ਆਇਆ ਵਾ ਉਹ ਉਹੀ ਜਾਣ ਸਕਦੇ ਜਿਹੜੇ ਉਹਦੇ ਕਰੀਅਰ ਦੇ ਕੋਲ ਜਿਸ ਤਰ੍ਹਾਂ ਕਿ ਸਿੱਖ ਸਰਦਾਰ ਦੀ ਇੱਕ ਵੱਖਰੀ ਪਹਿਚਾਣ ਸਾਰੀ ਟੀਮ ਦੇ ਵਿੱਚ ਇੱਕ ਵੱਖਰਾ ਸਿੰਘ ਸਰਦਾਰ ਸਿੰਘ ਇਸ ਕਿੰਗ ਸਰਦਾਰ ਹੈ ਤੋਂ ਅਸਰਦਾਰ ਹੈ ਇਸ ਲਈ ਸਰਦਾਰ ਨੇ ਸਾਰੀ ਟੀਮ ਦੇ ਵਿੱਚ ਇੱਕ ਵੱਖਰੀ ਪਹਿਚਾਣ ਬਣਾ ਕੇ ਰੱਖੀ ਹੈ ਨਾ ਕਿਰਨਦੀਪ ਜੀ ਮੈਂ ਅਰਸ਼ ਦੀ ਮੰਮੀ ਆ ਅਸ਼ਸ਼ ਮੇਰਾ ਦੋਤਾ ਹੈ ਤੇ ਅਸ਼ ਬਹੁਤ ਵਧੀਆ ਰਾਤੀ ਬਹੁਤ ਵਧੀਆ ਜਿਹੜਾ ਉਹਨਾਂ ਨੇ ਕੀਤਾ ਇੰਡੀਆ ਜਿੱਤਿਆ ਇੰਡੀਆ ਦੀ ਝੋਲੀ ਟਰਾਫੀ ਪਈ ਆ ਬਾਈ ਗੁਰੂ ਦੀ ਬੜੀ ਕਿਰਪਾ ਸਾਰੀ ਟੀਮ ਇਕੱਠੀ ਹੋ ਕੇ ਚੱਲਦੀ ਆ ਜੀ ਤੇ ਬੜਾ ਮਾਣ ਹੈ ਸਾਨੂੰ ਆਪਣੇ ਬੇਟੇ ਤੇ ਹਾਂ ਜੀ ਇੱਕ ਇਕੱਲਾ ਸਰਦਾਰ ਹੈ ਪੂਰੀ ਟੀਮ ਦੇ ਵਿੱਚ ਤੇ ਸਾਰੇ ਨੂੰ ਬੋਲਦੇ ਨੇ ਸਿੰਘ ਇਜ਼ ਕਿੰਗ ਤੇ ਸਹੀ ਗੱਲ ਬਾਈ ਗੁਰੂ ਤੇ ਸਦਾ ਕਿਰਪਾ ਰੱਖਿਓ ਸਿੱਖੀ ਸਰੂਪ ਆ ਤੇ ਸਦਾ ਉਹ ਇਸ ਤਰ੍ਹਾਂ ਰਵੇ ਚੜ੍ਹਦੀ ਕਲਾ ਚ ਰਹੇ ਜਿੱਦ ਸਾਡੇ ਕੋਲ ਅੰਦਾਜ਼ਾ ਬਹੁਤ ਵਧੀਆ ਸਭ ਨੂੰ ਹਾਸਾ ਮਜ਼ਾਕ ਖੁਸ਼ ਹੋ ਕੇ ਮਿਲਣਾ ਐ ਨਹੀਂ ਕਰਨਾ ਵੀ ਤੁਸੀਂ ਦੇਖੋ ਆ ਜੋ ਇੰਡੀਆ ਟੀਮ ਚ ਖੇਡ ਰਿਹਾ ਅਗਰ ਇੱਥੇ ਬੈਠਾ ਹੋ ਤੁਸੀਂ ਉਹਦੇ ਨਾਲ ਗੱਲ ਕਰੋਗੇ ਨਾ ਤੁਹਾਨੂੰ ਨਹੀਂ ਪਤਾ ਲੱਗੇਗਾ ਕਿ ਉਹ ਇੰਡੀਆ ਟੀਮ ਚ ਖੇਡਦਾ ਐ ਇੰਨਾ ਵੱਡਾ ਖਿਡਾਰੀ ਆ ਤੇ ਉਹਦੇ ਪਿੱਛੇ ਉਹਦਾ ਕਰਕੇ ਸਾਨੂੰ ਜਦੋਂ ਸਾਰੇ ਵਧਾਈਆਂ ਦਿੰਦੇ ਬੜਾ ਮਾਣ ਮਹਿਸੂਸ ਹੁੰਦਾ ਜਾਈਦਾ ਸਕੂਲ ਜਾਈਦਾ ਸਕੂਲ ਜਿੱਥੇ ਜਾਈਦਾ ਬੱਚੇ ਆਉਂਦੇ ਨੇ ਮੈਡਮ ਤੁਹਾਡੇ ਬੇਟੇ ਨੇ ਇਦਾਂ ਕੀਤਾ ਮੈਡਮ ਤੁਹਾਡੇ ਬੇਟੇ ਨੇ ਇਦਾਂ ਖੇਡਿਆ ਬੜਾ ਚੰਗਾ ਲੱਗਦਾ ਹੁਣ ਜਿਵੇਂ ਸਾਡੀਆਂ ਸਕੂਲਸ ਗੇਮਸ ਸਟਾਰਟ ਹੋ ਜਾਣੀਆਂ ਨੇ ਸਾਡੇ ਪਹਿਲੇ ਦਿਨ ਜਦੋਂ ਸਾਰੇ ਅਸੀਂ ਉਥੇ ਡੀਪੀਪੀਟੀਜ਼ ਲੈਕਚਰਸ ਇਕੱਠੇ ਹੋਣੇ ਸਾਰਿਆਂ ਨੇ ਵਧਾਈਆਂ ਦੇਣੀਆਂ ਪਹਿਲੇ ਦਿਨ ਉਹ ਟੀਮ ਦੀਆਂ ਹੀ ਗੱਲਾਂ ਚੱਲਣੀਆਂ ਹਨਾ ਤੇ ਬੜਾ ਚੰਗਾ ਲੱਗਦਾ ਉਦੋਂ ਜਦੋਂ ਸਾਰਿਆਂ ਤੋਂ ਵਧਾਈਆਂ ਮਿਲ ਲੀਆਂ ਨੇ ਸਵੇਰ ਦਾ ਬਹੁਤ ਵਧਾਈਆਂ ਮਿਲ ਰਹੀਆਂ ਨੇ ਲੱਡੂ ਵੰਡ ਰਹੇ ਆ ਤੇ ਅਸੀਂ ਕਹਿੰਦੇ ਆ ਕਿ ਵਾਹਿਗੁਰੂ ਸਦਾ ਉਹਨੂੰ ਸਦਾ ਚੜ੍ਹਦੀ ਕਲਾ 'ਚ ਰੱਖੇ ਸਦਾ ਤਰੱਕੀਆਂ ਬਖਸ਼ੇ ਅਸੀਂ ਲੰਡੂ ਵੰਡਦੇ ਰਹੀਏ ਸਰਦਾਰ ਜਗਿੰਦਰ ਸਿੰਘ ਜੀ ਅਸੀਂ ਹੀ ਸਾਰੇ ਦੋਤੇ ਆ ਜੀ ਬਹੁਤ ਵਧੀਆ ਵੀ ਕੀਤਾ ਜੀ ਬਹੁਤ ਵਧੀਆ ਸਾਡੇ ਵਾਸਤੇ ਨਹੀਂ ਇਹਨਾ ਆਈਡੀਆ ਵਾਸਤੇ ਕੀਤਾ ਵਾ ਸਾਡੇ ਦੇ ਸੁਆਦ ਆ ਜਿਆਣ ਵਾਲਾ ਜੇ ਸਾਡੇ ਨਾਲ ਨਹੀਂ ਹੁੰਦਾ ਇਕਦੋ ਸਾਡਾ ਦੋਤਾ ਹੀ ਹੈ ਤੇ ਦੋਤਾ ਰਹਿਣਾ ਹੁੰਦਾ ਤੇ ਛੋਟਾ ਇਹ ਬੱਚਾ ਸਾਡੇ ਵਾਸਤੇ ਛੋਟਾ ਹੀ ਹੈ ਜੀ ਹਾਂ ਜੀ ਭਾਵੇਂ ਉਸ ਕਿਦਾਂ ਸਤ ਤਗੜਾ ਨਾ ਸਾਡੇ ਵਾਸਤੇ ਛੋਟਾ ਬੱਚਾ ਬਹੁਤ ਬਹੁਤ ਵਧਾਈਆਂ ਸਵੇਰ ਦੀਆਂ ਵਧਾਈਆਂ ਮਿਲਣੀਆਂ ਬਹੁਤ ਜ਼ਿਆਦੀ ਹੈ ਸਕੂਲੇ ਚਲੇ ਜਾਂਦੇ ਨੇ ਗਰਾਉਂਡ ਦੇ ਵਿੱਚ ਉਹਦੇ ਖੜਾ ਉਹ ਪਾਪਾ ਜੀ ਮੇਰੇ ਨਾਲ ਚੱਲੋ ਉਸੇ ਮੁੰਡਿਆਂ ਨਾਲ ਮੈਨੂੰ ਖੜਾ ਕੇ ਆਓ ਮੈਂ ਉਸੇ ਖੜਾ ਯਾਰ ਇਹਨੂੰ ਨਾਲ ਚੜਾਓ ਗਰੀਕ ਅਤੇ ਖੇਡ ਕੇ ਜਾਣਾ ਇਥੇ ਬਹੁਤ ਸਾਰੇ ਮੁੰਡੇ ਵਾਕਿ ਬਾਈ ਇਥੇ ਬਹੁਤ ਸਾਨੂੰ ਹੁਣ ਪੁੱਛਦੇ ਜਿੰਦੇ ਪੈ ਅਸੀਂ ਕਿਦੋਂ ਗਾਇਆ ਕਦੋਂ ਬਨੇ ਆਉਣਾ ਅਸੀਂ ਨੇ ਵੀ ਹੁਣ ਨਹੀਂ ਟਾਈਮ ਲੱਗਦਾ ਹੁਣ ਵੀਜੀ ਚੱਲਿਆ ਜੀ ਇਸ ਰਾਤੀ ਮੈਚ ਆਹ ਤਾਂ ਵੇਖਿਆ ਨਹੀਂ ਜੀ ਦੋ ਓਵਰ ਛੱਡ ਦਿੱਤੇ ਜੀ ਅਸੀਂ ਸਾਡਾ ਬੀਵੀ ਵਾਧ ਗਿਆ ਮੁੜ ਕੇ ਪਰ ਯਾਬ ਨੂੰ ਰਾਤ ਫੜੇ ਫੜਾ ਕੇ ਅਸੀਂ ਪੁੱਛਦੇ ਰਹੇ ਆਪਣੇ ਬੇਟੇ ਨੂੰ ਵੀ ਹਾਂ ਕੀ ਬਣਿਆ ਕੀ ਬਣਿਆ ਉਹ ਇੱਕ ਰਾਹ ਦਾ ਬਰਾਬਰ ਜੇ ਜਾਣਦੇ ਆ ਮੈਂ ਕਿਹਾ ਵੀ ਸਾਧੋਗੀ ਚਲੋ ਕੋਈ ਗੱਲ ਨਹੀਂ ਕੇ ਮੁੜ ਕੇ ਜਾਗਰ ਮੈਨੂੰ ਦੱਸਿਆ ਤਾਂ ਵੀ ਇੰਡੀਆ ਨੇ ਮੈਚ ਜਿੱਤ ਲਿਆ ਮੈਂ ਬਹੁਤ ਵਧੀਆ ਚਲੋ ਮੁੜ ਕੇ ਨੀਂਦ ਵਧੀ ਆ ਗਈ ਜੇ ਲੰਬੀ ਬੋਲੀ ਆਉਂਦੇ ਦੇਖੇ ਪਹਿਲਾਂ ਦਇਆ ਹਮੇ ਤੇ ਕੀ ਬੜਿਆ ਜਿੱਤੇ ਜਿੱਤੇ ਹਾਵ ਲਏ ਆ ਤੇ ਇਹ ਸਭ ਜੇ ਫਿਰ ਬਹੁਤ ਵਧੀਆ ਹੋਇਆ ਮਹਾਰਾਜ ਨੇ ਬੜੀ ਕਿਰਪਾ ਤੇ ਕਿਰਪਾ ਕਰ ਮਹਾਰਾਜ ਦੀ ਆ